कहाँ से आए हो बताओ आप? कहाँ से आए हो आप? कहाँ से आए हो आप? आप हो कहाँ के? तो राजस्थान से यहाँ पंजाब में क्या करने आए हो? आपको पता है यहाँ पे कितनी लूट खसूट हो रही है? क्या कर रहे हो? ये क्या लिखा हुआ है? क्या साइन है ये? ਆ ਦੇਖੋ ਜੀ, ਆਹ ਕੁੜੀਆਂ ਨੇ ਜੀ, ਇਹ ਪੰਜ ਛੇ ਕੁੜੀਆਂ ਨੇ। ਆਟੋ ਸਾਈਡ ਤੇ ਲਾ ਓਏ, ਆਟੋ ਸਾਈਡ ਤੇ ਲਾ, ਆਟੋ ਸਾਈਡ ਤੇ ਲਾ। ਆਹ ਕੁੜੀਆਂ ਨੇ ਜੀ, ਇਹ ਸ਼ਹਿਰ ਦੇ ਵਿੱਚ ਆਈਆਂ ਨੇ, ਪਤਾ ਨਹੀਂ ਕਿੱਥੋਂ, ਰਾਜਸਥਾਨ ਤੋਂ ਦੱਸ ਰਹੀਆਂ ਨੇ। ਆ ਜਦੋਂ ਗੱਲ ਕਰਦੇ ਆ ਤਾਂ ਭੱਜਦੀਆਂ ਨੇ, ਗੱਲ ਵੀ ਨਹੀਂ ਕਰਦੀਆਂ। ਆ ਆਟੋ ਚੋਂ ਨਿਕਲ ਕੇ ਭੱਜ ਰਹੀਆਂ ਨੇ ਇਹ ਕੁੜੀਆਂ। ਅਨੁਰਾਗ ਜੀ, ਇਹ ਦੇਖੋ, ਇਹ ਕੁੜੀਆਂ, ਇਹ ਜਿਹੜਾ ਲੁੱਟਾਂ ਖੋਹਾਂ ਹੋ ਰਹੀਆਂ ਨੇ, ਆ ਇਸ ਤਰ੍ਹਾਂ ਦਾ ਕੰਮ ਆ। ਆ ਤੁਸੀਂ ਦੇਖ ਸਕਦੇ ਹੋ, ਕਿਸੇ ਤਰੀਕੇ ਦੀ ਕੋਈ ਗੱਲ ਨਹੀਂ ਹੈ ਜੀ, ਇਦਾਂ ਦਾ ਲਿਖ ਕੇ ਇਹ।
अंकल, इतनी वीडियो ले रहे हैं, एक बात तो सुनो तो।
हाँ।
पहले बात, हम वीडियो बंद करो, फिर बात सुनाएंगे।
नहीं, नहीं, आप बात बताओ, वीडियो के सामने बात बताओ। कहाँ से आए हो आप? कहाँ पे आपको परमिशन है? आपके पास कौन सी परमिशन है यहाँ पे आके पैसे मांगने की?
सुना रहे, पहले वीडियो तो।
वीडियो के साथ चलेगी, टीवी पे चलेगी। बताओ आप कौन हो? हमारे शहर में इतनी लूटपाट हो रही है आपकी वजह से। हाँ बिल्कुल, आप कौन हो, कहाँ से आए हो? क्या है आपका आधार कार्ड, कहाँ है आपके पास? कहाँ पे आपके?
एक बात सुनो।
हाँ।
कहाँ से आए हो?
कहाँ से आए हो आप?
राजस्थान से आए, वीडियो बंद करने का बोल दो।
वीडियो क्या, क्यों?
ਵੀਡੀਓ ਨਹੀਂ ਬੰਦ ਹੋਗਾ, ਵੀਡੀਓ ਨਹੀਂ ਬੰਦ ਹੋਗਾ। ਕਹਾਂ ਤੋਂ ਭੱਜਣ ਲੱਗੀਆਂ, ਜਦੋਂ ਅਸੀਂ ਗੱਲ ਕਰਨ ਲੱਗੇ ਆ ਤਾਂ ਖਾਲੀ ਪੇਜ ਨੇ, ਭੱਜਣ ਲੱਗੀਆਂ ਨੇ। ਪੰਜ ਚਾਰ ਸਾਈਨ ਕੀਤੇ ਹੋਏ ਨੇ, ਲੋਕਾਂ ਕੋਲੋਂ ਪੈਸੇ ਮੰਗਦੇ ਨੇ। ਪੈਸੇ ਮੰਗਣ ਤੋਂ ਬਾਅਦ ਉਹਨਾਂ ਤੋਂ ਕਈ ਵਾਰ ਘਰਾਂ 'ਚ ਵੀ ਜਾਇਆ ਜਾਂਦਾ। ਸਰੇਆਮ ਸੜਕ ਤੇ ਫਿਰ ਰਹੀਆਂ ਨੇ ਇਹ ਕੁੜੀਆਂ। ਜਵਾਨ ਉਮਰ ਦੀਆਂ ਕੁੜੀਆਂ ਨੇ, ਛੋਟੀ ਉਮਰ ਦੀਆਂ ਕੁੜੀਆਂ ਨੇ। ਕੌਣ ਇਹਨਾਂ ਨੂੰ ਪਰਮਿਸ਼ਨ ਦਿੰਦਾ ਹੈ? ਕੌਣ ਪੰਜਾਬ ਦੇ ਵਿੱਚ ਇਥੋਂ ਦੀ ਪਰਮਿਸ਼ਨ ਕਿੱਥੋਂ ਮਿਲਦੀ ਹੈ? ਕਿੱਥੋਂ ਪਰਮਿਸ਼ਨ ਲੈ ਕੇ ਆਈਆਂ ਨੇ ਇਹ? ਕਿਸ ਤਰ੍ਹਾਂ ਪੈਸੇ ਮੰਗ ਰਹੀਆਂ ਨੇ ਇਹ? ਕਿਸ ਤਰ੍ਹਾਂ ਦੀ ਪਰਮਿਸ਼ਨ ਹੈ ਜਿਹੜੀ ਉਰੇ ਦਿੱਤੀ ਜਾਂਦੀ ਹੈ? ਸੋ ਕੌਣ ਹੋ ਜੀ? ਹਾਂ, ਸੋ ਤੁਸੀਂ ਦੇਖ ਸਕਦੇ ਹੋ। अरे बताओ, किस वजह से पैसे मांग रहे हो आप? कौन सा बहन भाई के लिए? आपके राजस्थान में क्या नहीं है, बताओ आप, जो आप पंजाब में आए हो।
बात सुनो, एक बात बताओ, भाई बहन के लिए मांग रहे हो, भीख मांग रहे हो, क्या मांग रहे हो?
बात सुनो, वीडियो ले सब वीडियो लेने चल रहे हैं।
सेवा कौन सी सेवा?
हाँ, वीडियो लेने चल रहे हैं, बिल्कुल वीडियो लेने चल रहे हैं। हमारे पटियाला में इतना लूटपाट हो रहा है। हाँ, ਬੋਲੋ, ਬੋਲੋ। ਉੱਪਰੋਂ ਦੇਖੋ ਜੀ, ਗੱਲ ਕਰਨ ਦਾ ਤਰੀਕਾ ਦੇਖ ਲਓ, ਕਿਸੇ ਤਰ੍ਹਾਂ ਦਾ ਡਰ ਭਉ ਨਹੀਂ ਹੈ, ਕਿਸੇ ਤਰ੍ਹਾਂ ਦਾ ਡਰ ਭਉ ਨਹੀਂ ਹੈ। ਛੋਟੀ ਉਮਰ ਦੀਆਂ ਕੁੜੀਆਂ, ਇਹਨਾਂ ਦੀ ਹਿੰਮਤ ਦੇਖ ਲਓ। ਇੰਨੇ ਲੋਕੀ ਲੋਕਲ ਖੜੇ ਨੇ, ਪਰ ਕਿਸੇ ਤਰ੍ਹਾਂ ਦਾ ਡਰ ਭਉ ਇਹਨਾਂ 'ਚ ਨਹੀਂ ਦੇਖਿਆ ਜਾ ਰਿਹਾ। ਬਹਿਸਬਾਜ਼ੀ ਵਾਸਤੇ ਤੁਸੀਂ ਦੇਖ ਸਕਦੇ ਹੋ, ਬਰਾਬਰ ਬਹਿਸ ਕਰਦੀਆਂ ਨਜ਼ਰ ਆ ਰਹੀਆਂ ਨੇ। ਵੀਡੀਓ ਬੰਦ ਕਰਨ ਨੂੰ ਕੀਤੀ ਜਾ ਰਹੀ ਹੈ। ਆ ਪੇਪਰ ਇੱਕ ਸਿੰਪਲ ਜਿਹਾ ਲੈ ਕੇ ਇਹ ਲੋਕਾਂ ਤੋਂ ਮੰਗਣ ਦਾ ਜਿਹੜਾ ਕੀ ਹੈ ਉਰੇ ਦਿਖਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੋ ਆ ਇਸ ਤਰ੍ਹਾਂ ਦਾ ਇੱਕ ਜਿਹੜਾ ਕਿ ਕਿਸ ਤਰ੍ਹਾਂ ਦੀਆਂ ਕੁੜੀਆਂ ਕਿੱਥੋਂ ਆਈਆਂ ਨੇ, ਕੌਣ ਨੇ ਇਹ, ਕੌਣ ਨੇ, ਕਿੱਥੋਂ ਆਈਆਂ ਨੇ, ਇਹ ਪਤਾ ਕਰਨਾ ਪ੍ਰਸ਼ਾਸਨ ਦਾ ਵੀ ਕੰਮ ਬਣਦਾ ਹੈ, ਪਰ ਅਸੀਂ ਮੀਡੀਆ ਹੋਣ ਦੇ ਨਾਤੇ ਅਸੀਂ ਇਹ ਦਿਖਾਣਾ ਚਾਹੁੰਦੇ ਹਾਂ। ਹਾਂਜੀ, बताओ, बताओ, बताओ।
वीडियो थोड़ा सा बंद कर दो।
अरे वीडियो चलेगा, क्यों वीडियो बंद कर दे? आपका चेहरा नशर होगा सारे शहर में। आप कौन हो, कहाँ से आए हो? हाँ, कौन हो, कहाँ से आए हो आप? कुछ भी नहीं है।
ਭੱਜ ਕੇ, ਪਹਿਲਾਂ ਭੱਜੀਆਂ, ਹੁਣ ਫੇਰ ਭੱਜ ਰਹੀਆਂ ਇਹ, ਆਟੋ 'ਚ ਲੈ ਕੇ ਭੱਜਦੀਆਂ ਜਾਂਦੀਆਂ ਇਹ। ਜਦੋਂ ਉਹਨਾਂ ਨਾਲ ਗੱਲ ਕੀਤੀ।
ਸਰਦਾਰ ਜੀ, ਕੀ ਮਾਮਲਾ ਹੋ ਗਿਆ ਜਿਹੜੀ ਕੁੜੀਆਂ ਨਾਲ ਬਹਿਸਬਾਜ਼ੀ ਹੋਈ ਹੈ?
ਕੁਛ ਨਹੀਂ, ਅਸੀਂ ਆ ਮਦਰਾਸੀ ਡੋਸੇ ਵਾਲਾ ਸ਼ੇਰਾਂ ਵਾਲੇ ਗਏ, ਡੋਸਾ ਖਾ ਰਹੇ ਸੀ ਤਾਂ ਪੰਜ ਚਾਰ ਕੁੜੀਆਂ ਜਿਹੜੀਆਂ ਸੀਗੀਆਂ, ਆਹ ਕਾਗਜ਼ ਲੈ ਕੇ ਮੰਗਦੀਆਂ ਦੇਖੀਆਂ। ਜਦੋਂ ਉਹਨੂੰ ਮੰਗਦਾ ਦੇਖਿਆ, ਮੈਂ ਉਹਨੂੰ ਪੁੱਛਿਆ, "ਕੁੜੀਓ, ਕਿੱਥੋਂ ਆਈ ਹੋ?" ਜਦੋਂ ਵੀਡੀਓ ਬਣਾਉਣ ਲੱਗੀਆਂ ਤਾਂ ਉਹ ਭੱਜਣਾ ਸ਼ੁਰੂ ਹੋ ਗਈਆਂ। ਜਦੋਂ ਭੱਜੀਆਂ, ਮੈਂ ਉਹਨਾਂ ਦੇ ਮਗਰ, ਮੈਂ, "ਤੁਸੀਂ ਹੋ ਕਿੱਥੋਂ, ਕਿੱਥੋਂ ਆਈ ਹੋ?" "ਅਸੀਂ ਰਾਜਸਥਾਨ ਤੋਂ ਆਈਆਂ।" ਮੈਂ ਕਿਹਾ, "ਤੁਹਾਡੇ ਕੋਲ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਤੁਹਾਡੇ ਕੋਲ ਸਬੂਤ ਹੋ ਕਿੱਥੋਂ?" ਕੋਈ ਸਬੂਤ ਨਹੀਂ। ਪਟਿਆਲੇ ਕਿੱਥੋਂ ਰਹਿ ਰਹੇ ਹੋ? ਕੋਈ ਪਤਾ ਪਟਿਆਲੇ ਨਹੀਂ ਕਿੱਥੇ ਰਹਿ ਰਹੀਆਂ। ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹੋ ਜਿਹਾ ਇੱਕ ਕਾਗਜ਼ ਔਰ ਜਦੋਂ ਕੁਛ ਵੀ ਨਹੀਂ ਭਾਜੀ, ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ, ਸਾਡੇ ਮੁਸੀਬਤ ਪੈ ਜਾਣ ਕਰਕੇ ਮਕਾਨ ਛੱਡਣਾ ਪੈ ਰਿਹਾ।
ਕੀ ਲਿਖਿਆ ਕਾਗਜ਼ 'ਚ, ਪੜ੍ਹ ਕੇ
ਛੋਟੇ ਛੋਟੇ ਬੱਚੇ ਹਨ, ਨਾ ਤਾਂ ਉਹਨਾਂ ਨਾਲ ਕੋਈ ਛੋਟਾ ਬੱਚਾ ਹੈ ਔਰ ਆਪ ਹੀ ਇਹ ਕੁੜੀਆਂ ਨਾਬਾਲਗ ਨੇ, 18 ਸਾਲ ਤੋਂ ਕੁੜੀ ਕੋਈ ਵੀ ਉੱਪਰ ਨਹੀਂ ਹੈ। ਪਰ ਜਦੋਂ ਤੁਸੀਂ ਗੱਲ ਕਰੋਗੇ, ਆਹ ਵੀਡੀਓ ਬਣਾਈ ਹੈ, ਵੀਡੀਓ ਤੁਸੀਂ ਦੇਖ ਸਕਦੇ ਹੋ, ਜਦੋਂ ਗੱਲ ਕਰੋਗੇ ਤਾਂ ਗਲ ਪੈ ਰਹੀ ਹੈ, ਵੀਡੀਓ ਕਿਉਂ ਬਣਾ ਰਹੇ ਹੋ? ਸੋ ਮੈਂ ਵੀਡੀਓ ਇਸ ਵਾਸਤੇ ਬਣਾਈ ਹੈ, ਮੈਂ ਪਟਿਆਲਾ ਵਾਸੀਆਂ ਨੂੰ ਅਵੇਅਰ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਗਤਾ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈ, ਸਗੋਂ ਅਵੇਅਰ ਹੋ। ਪਰਸੋਂ ਇੱਕ ਗੱਲ ਹੋਈ ਸੀ, ਮੈਂ ਇੱਕ ਗੱਲ ਨੋਟ ਕਰਨੀ ਚਾਹਾਂਗਾ। ਪਰਸੋਂ ਇੱਕ ਘਰ ਦੇ ਵਿੱਚ ਇੱਕ ਬੰਦਾ ਪੈਂਫਲੇਟ ਦੇਣ ਜਾਂਦਾ ਹੈ, ਨੈਚੁਰਲੀ ਕੋਈ ਬੈਲ ਮਾਰਦਾ, ਪੈਂਫਲੇਟ ਦਿੰਦਾ, ਤਾਂ ਲੇਡੀਜ਼ ਬਾਹਰ ਆਉਂਦੀ ਹੈ। ਦਿਨ ਦਾ ਟਾਈਮ ਹੁੰਦਾ 11-12 ਵਜੇ ਦਾ, ਜਦੋਂ ਇਹ ਚੋਰੀ ਚਕਾਰੀ ਕਰਦੇ, ਪੈਂਫਲੇਟ ਦੇਣ ਦੇ ਬਹਾਨੇ ਝਪੱਟਾ ਮਾਰ ਕੇ ਚੇਨ ਖੋਹ ਕੇ ਭੱਜ ਜਾਂਦਾ। ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ, ਕਿਉਂ ਇਹਨਾਂ ਲੋਕਾਂ ਤੇ ਨੱਥ ਨਹੀਂ ਪਾਈ ਜਾਂਦੀ? ਸਰੇਆਮ ਬਾਜ਼ਾਰਾਂ 'ਚ ਘੁੰਮ ਰਹੀਆਂ, ਸਾਨੂੰ ਦੇਖ ਕੇ ਭੱਜੀਆਂ। ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ, ਆਟੋ ਵਾਲੇ ਨੂੰ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ? ਸਾਡੇ ਨਾਲ ਬਹਿਸਬਾਜ਼ੀ ਕੀਤੀ ਤਾਂ ਉਸ ਤੋਂ ਬਾਅਦ ਭਾਈ ਜੀ, ਆਈਡੀ ਪ੍ਰੂਫ ਮੰਗਿਆ, ਕੋਈ ਆਧਾਰ ਕਾਰਡ ਦੇ ਦਿਓ, ਕੁਛ ਤਾਂ ਦੇ ਦਿਓ।
ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ?
मेरी मम्मी के पास है, मम्मी राजस्थान में है। ਕੌਣ ਨੇ ਭਾਜੀ, ਕੁਛ ਨਹੀਂ ਪਤਾ। ਇਹੋ ਜਿਹੇ ਲੋਕ ਹੀ ਉਰੇ ਆ ਕੇ ਹਰਕਤਾਂ ਕਰਦੇ ਨੇ।
ਮੌਕੇ ਤੇ ਭੱਜ ਵੀ ਗਈਆਂ ਉਹ?
ਭੱਜ ਗਈਆਂ ਮੌਕੇ ਤੇ। ਆਹ ਵੀਡੀਓ ਦੇਖ ਲਓ, ਵੀਡੀਓ ਤੇ ਸਾਫ਼ ਭੱਜਦੀਆਂ ਨਜ਼ਰ ਆ ਰਹੀਆਂ ਜੀ ਉਹ, ਸਾਫ਼ ਭੱਜਦੀਆਂ ਨਜ਼ਰ ਆ ਰਹੀਆਂ ਜੀ ਉਹ, ਤੁਸੀਂ ਦੇਖ ਸਕਦੇ ਹੋ। ਸੋ ਮੈਂ ਬਿਲਕੁਲ ਇਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ, ਮੈਂ ਬੋਲਿਆ, ਬਾਕੀ ਲੋਕ ਕੀ ਕਰਦੇ ਆ, ਦੇਖਦੇ ਰਹਿੰਦੇ ਆ। ਬੋਲੋ, ਜੇ ਬੋਲਾਂਗੇ ਨਹੀਂ।